SMS ਲਵਾਓ, ਜੇ ਅੱਗ ਕੋਈ ਲੱਗ ਜੂ ਤਾਂ ਸਾਨੂੰ ਫੜ ਲਿਓ। ਸਾਨੂੰ ਉਹ ਲਾਣਾ ਨਹੀਂ ਸੜਦਾ, ਅਸੀਂ ਕਰੀਏ।
ਮੇਰੇ ਨੋਟਸ ਟਾਈਪ ਹੁੰਦੇ ਆ, ਮੈਂ ਇਹਨਾਂ ਬੰਦਿਆਂ ਨੂੰ ਦੇ ਕੇ ਹੁਣ ਸਾਰੇ ਕੰਬਾਈਨ ਵਾਲਿਆਂ ਨੂੰ ਦੇਣੇ।
ਅੱਗ ਲੱਗਣੀ ਹੈ ਜੀ, ਅੱਗ ਦਾ ਕੋਈ ਹੱਲ ਦੱਸੋ, ਚਾਹੇ ਪਰਾਲੀ ਚੁੱਕ ਕੇ ਬੈਲਰ ਲਿਆਓ, ਪਰਾਲੀ ਚੁੱਕ ਕੇ ਲੈ ਜਾਓ।
ਇਹ ਨਹੀਂ ਹੋਣਾ, ਪਰਾਲੀ ਸਾਂਭਣੀ ਪੈਣੀ। ਸਿੱਧੀ ਸਿੱਧੀ ਗੱਲ। ਧੰਨਵਾਦ। ਮੈਂ ਇੱਕ ਮਿੰਟ।
ਡਾਕਟਰ ਸਾਹਿਬ ਆਂਹਦੇ ਆ ਵੀ ਦਾਣੇ ਤੁਸੀਂ ਇਹਨੂੰ ਇਹ ਠੇਕਾ ਕਰ ਲਓ, ਇੱਕ ਸਾਲ ਦਾਣੇ ਵੀ ਤੁਸੀਂ ਲੈ ਜਾਓ। ਇੱਦਾਂ ਵਾਹ ਕੇ ਵਿਖਾਓ। ਆਹੋ, ਉਹ ਲਾਣੇ ਬੀਜ ਲਓ ਤੁਸੀਂ, ਦਾਣੇ ਵੀ ਲੈ ਜਾਓ।
ਸਾਨੂੰ ਕਣਕ ਦਾ
ਡਾਕਟਰ ਸਾਹਿਬ, ਤੁਸੀਂ ਸਾਡੇ
ਦਾਣੇ ਸਣੇ ਬੀਜ ਦਿਓ। ਦਾਣੇ ਵੀ ਲੈ ਜਾਓ।
ਤੁਸੀਂ ਸਾਡੇ ਪਿੰਡ ਆਏ, ਪਿੰਡ,
ਉੱਥੇ ਖਲੋ ਕੇ ਗੱਲ ਨਹੀਂ ਹੁੰਦੀ।
ਉੱਥੇ ਵੀ ਕਰ ਲੈਂਦੇ ਆ।
ਇੱਥੇ ਆਣਾ। ਹਾਂ, ਬੋਲ, ਸੁਣੋ ਡਾਕਟਰ
ਡਾਕਟਰ ਸਾਹਿਬ, ਅਸੀਂ ਇੱਥੇ ਖਲੋ ਕੇ ਗੱਲ ਕਰ ਲੈਂਦੇ ਆ।
ਕਰੋ, ਕਰੋ ਮਹਾਰਾਜ।
ਸਾਡੇ ਪਿੰਡ ਵਿੱਚ ਆਏ ਤੋਂ ਤੁਹਾਡਾ ਆਉਣ ਤੇ ਜੀ ਆਇਆਂ ਨੂੰ ਪਿੰਡ ਵੱਲੋਂ। ਅਸੀਂ ਇਹ ਕਹਿੰਦੇ ਆ ਕਿ ਝੋਨੇ ਜਿਹੜੇ ਆ ਨਾ ਹੁਣ, ਜਿਹੜਾ ਮਰਜ਼ੀ ਬੰਦਾ ਤੇ ਖਲੋ ਜਾਏ, ਉਹ ਸਿਰ ਦੇ ਉੱਤੋਂ ਦੀ ਲੰਘਾਉਂਦਾ ਆ, ਠੀਕ ਆ। ਉਹ ਪਰਾਲੀ ਬਹੁਤ ਜ਼ਿਆਦੀ ਹੋ ਚੁੱਕੀ ਆ, ਅਸੀਂ ਪਰਾਲੀ ਨੂੰ ਅੱਗ ਲਾਉਂਦੇ ਹੀ ਨਹੀਂ। ਲਿਆ ਮੈਂ ਤੁਹਾਡੇ ਨਾਲ, ਅਸੀਂ ਸਾਰੇ ਪਿੰਡ ਵਾਲੇ ਤੁਹਾਡੇ ਨਾਲ ਰਿਕਮੈਂਡ ਕਰਦੇ ਆ, ਕੋਰੇ ਕਾਗਜ਼ ਤੇ ਸਾਈਨ ਕਰਨ ਨੂੰ ਤਿਆਰ ਆ। ਆਪਾਂ ਤੁਸੀਂ ਸਾਡੇ ਨਾਲ ਸਾਈਨ ਕਰਕੇ ਜਾਓ, ਤੁਹਾਡਾ ਮਹਿਕਮਾ ਲਾਗੇ ਖਲੋਵੇ, ਜਿੱਥੋਂ ਮਰਜ਼ੀ ਪਰਾਲੀ ਚੁੱਕ ਕੇ ਜਿੱਥੇ ਮਰਜ਼ੀ ਲੈ ਜੇ। ਉਦੋਂ ਟਾਈਮ ਤੇ ਤੁਸੀਂ ਗੱਡੀਆਂ ਲੈ ਕੇ ਆਉਂਦੇ ਜੇ, ਪੁਲਿਸ ਆਉਂਦੀ ਆ, ਪਟਵਾਰੀ ਸਾਹਿਬ ਆਉਂਦੇ ਆ, ਉਦੋਂ ਮੁੜ ਕੇ ਆਣ ਕੇ ਸਾਡੇ ਪਰਚੇ ਹੁੰਦੇ ਆ। ਉਹ ਕਿਉਂ ਹੁੰਦੇ ਆ?
ਹੋ ਗਈ ਆ ਖਾਣ ਫਿਰ।
ਮੈਂ ਬਾਅਦ 'ਚ ਕਰਨਾ। ਉਹ ਕਿਉਂ ਹੁੰਦੇ ਆ? ਕਿਉਂਕਿ ਪਰਾਲੀ ਸਾਂਭਣ ਦਾ ਕੋਈ ਹੱਲ ਹੀ ਨਹੀਂ। ਜਾਂ ਦੱਸ ਦਿਓ, ਜਾਂ ਏਦਾਂ ਕਰੋ, ਜਾਂ ਏਦਾਂ ਕਰੋ। ਇੱਕ ਮਿੰਟ, ਇੱਕ ਮਿੰਟ। ਮੈਂ ਤੁਹਾਨੂੰ ਕੋਈ 40-42 ਕਿੱਲੇ ਮੈਂ ਜ਼ਮੀਨ ਵਾਹੁੰਦੇ ਆ, ਤੁਹਾਨੂੰ ਕੋਈ 5 ਕਿੱਲੇ ਮੈਂ ਛੱਡ ਦਿੰਦਾ, ਤੁਸੀਂ ਆਪਣੀ ਉੱਥੇ ਸਾਇੰਸ ਕਾਰਡ ਕਰ ਲਓ ਤੇ ਪਾਸ ਹੋ ਜਾਓਗੇ ਨਹੀਂ।
ਬੀਜਣਾ ਕੀ, ਕਣਕ ਬੀਜਣੀ ਉੱਥੇ?
ਹਾਂਜੀ।
ਠੀਕ ਆ, ਤੁਸੀਂ ਇੰਜ ਕਰਿਓ, ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਤੁਹਾਨੂੰ SMS ਵਾਲੀ ਮਸ਼ੀਨ ਦਵਾਵਾਂਗੇ, SMS ਨਾਲ ਵਢਾਇਓ ਤੇ ਫਿਰ ਤੁਹਾਨੂੰ ਕਰਕੇ ਵਿਖਾਵਾਂਗੇ ਵੀ ਹੁੰਦਾ ਕਿ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ। ਅੱਛਾ, ਮੈਂ 2 ਮਿੰਟ ਕਰਕੇ ਤੁਹਾਨੂੰ ਸਾਰੇ ਆਏ ਕਿਸਾਨਾਂ ਦਾ ਬਹੁਤ ਬਹੁਤ ਧੰਨਵਾਦ, ਯੂਨੀਵਰਸਿਟੀ ਤੋਂ ਆਈ ਟੀਮ, ਖਾਲਸਾ ਤੋਂ ਆਈ ਟੀਮ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਦੇਖੋ, ਇਹੋ ਚੀਜ਼ਾਂ ਦਾ ਮਜ਼ਾ ਆਉਂਦਾ ਵੀ ਆਪਸ ਵਿੱਚ ਗੱਲਬਾਤ ਹੁੰਦੀ ਹੈ, ਤਾਂ ਹੀ ਫਾਇਦਾ ਇੱਥੇ ਆਉਣ ਦਾ। ਬਾਕੀ ਕੋਈ ਤੁਹਾਡਾ ਹੋਰ ਸਵਾਲ ਹੈ ਨਾ ਸਾਇੰਸਦਾਨਾਂ ਲਈ, ਉਹ ਬੈਠੇ ਆ ਹਾਜ਼ਰ ਆ। ਧੰਨਵਾਦ ਜੀ।
ਧੰਨਵਾਦ ਡਾਕਟਰ ਸਾਹਿਬ ਬਹੁਤ ਬਹੁਤ। ਭਾਜੀ, ਜਿਹੜੀ ਗੱਲ ਤੁਸੀਂ ਕੀਤੀ ਆ ਨਾ ਕਿ ਮਹਿਕਮਾ ਆਉਂਦਾ ਆ, ਨਾਲ ਪਟਵਾਰ ਮਹਿਕਮਾ ਆਉਂਦਾ ਆ ਜਾਂ ਪੁਲਿਸ, ਦੇਖੋ ਅਸੀਂ ਕਿਸੇ ਨੂੰ ਨਹੀਂ, ਕਿਉਂਕਿ ਸਾਰਿਆਂ ਦੀ ਨਾ ਵੱਖ-ਵੱਖ ਡਿਊਟੀਆਂ ਲੱਗੀਆਂ ਨੇ। ਤੁਹਾਨੂੰ ਵੀ ਪਤਾ ਹੈ ਕਿ ਕਿਹੜੇ ਹਾਲਾਤ ਹੈ, ਹੈ ਨਾ, ਕਿੱਦਾਂ ਡਿਊਟੀਆਂ ਚੱਲਣ ਡੀਆਂ ਨੇ। ਅਸੀਂ ਕਰਨੀ ਆ ਆਪਣੀ ਡਿਊਟੀ।
ਤੇ ਅਸੀਂ ਤੇ ਕਿਹਾ ਹੈ ਕਿ ਸਾਡੀ ਡਿਊਟੀ ਹੈ ਪ੍ਰਚਾਰ। ਅਸੀਂ ਇਹੋ ਬੇਨਤੀ ਆ ਸਾਨੂੰ ਹਰ ਵਾਰੀ ਕਰਕੇ ਜਾਂਦੇ ਆ ਕਿ ਕਰਕੇ ਜਾਂਦੇ ਆ ਨਾ, ਜਿਹੜਾ ਕੰਸਰਨ ਡਿਪਾਰਟਮੈਂਟ ਆ, ਉਹਨਾਂ ਨੇ ਆਪਣਾ ਆਪਣਾ ਸਾਰਿਆਂ ਨੇ ਕੰਮ ਕਰਨਾ। ਅਸੀਂ ਨਹੀਂ ਕਿਸੇ ਨੂੰ ਸਿਫਾਰਸ਼ ਕਰਦੇ ਕਿ ਕੋਈ ਕਿਸੇ ਜ਼ਿਮੀਂਦਾਰ ਤੇ ਪਰਚਾ, ਕਿਉਂਕਿ ਅਸੀਂ ਤੁਹਾਡੇ ਨਾਲ ਰਹਿਣਾ ਆ, ਪਤਾ ਨਾ, ਤੁਹਾਡੇ ਨਾਲ ਰਹੀਦਾ ਵੀ ਆ, ਪਰ ਸਾਡੀ ਇਹ ਕੋਈ ਮਨਸ਼ਾ ਨਹੀਂ ਹੁੰਦੀ ਕਿ ਅਸੀਂ ਕਿਸੇ ਮਤਲਬ ਕਿ ਡਿਪਾਰਟਮੈਂਟ ਜਾ ਕੇ ਕਹੀਏ ਕਿ ਇਹਨਾਂ ਤੇ ਕਾਰਵਾਈ ਕਰੋ, ਪਰ ਜੋ ਉੱਤੋਂ ਹੁਕਮ ਦੇ ਸਾਰੇ ਬੱਝੇ ਨੇ। ਸੋ ਤੁਹਾਨੂੰ ਫੇਰ ਬੇਨਤੀ ਕਰਦੇ ਹਾਂ ਕਿ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਜੇ SMS ਵਾਲੀ ਕੰਬਾਈਨ ਚਾਹੀਦੀ ਆ, ਤੁਹਾਨੂੰ ਉਪਲਬਧ ਕਰਾਵਾਂਗੇ। ਜੇ ਤੁਸੀਂ ਚਾਹਵਾਨ ਹੋ ਕਿ ਆਪਾਂ ਗੱਠਾ ਬਣਾਈਏ, ਉਹ ਵੀ ਤੁਹਾਡੇ ਇੱਥੇ ਲੈ ਆਵਾਂਗੇ ਗੱਠਾਂ ਵਾਲਾ ਵੀ, ਜੇ ਤੁਸੀਂ ਬਣਾਉਣਾ ਚਾਹੁੰਦੇ ਹੋ। ਪਰ ਅਸੀਂ ਜਿੱਦਾਂ ਕਿ ਪਹਿਲਾਂ ਕਿਹਾ ਹੈ ਕਿ ਗੱਠਾ ਨਾ ਹੀ ਬਣਾਈਏ, ਉਹਨੂੰ ਵਿੱਚ ਆਪਾਂ ਵਾਹੀਏ, ਤੇ ਬੜੀ ਮਿਹਰਬਾਨੀ ਹੋਊਗੀ ਤੁਹਾਡੀ। ਜੇ ਕੋਈ ਹੋਰ, ਜੇ ਕੋਈ ਸਵਾਲ ਕਿਸੇ ਦਾ।
ਸਭ ਤੋਂ ਜ਼ਰੂਰੀ ਜੀ, ਮਸ਼ੀਨਾਂ ਮਗਰ ਪਾਈਏ ਆਪਾਂ, MS ਲਵਾਈਏ ਉਹਨਾਂ ਮਗਰ, ਉਹਨਾਂ ਨੂੰ ਪਰਚੇ ਦਾ ਡਰ ਪਾਓ।
ਉਹਦੇ ਨਾਲ ਫਾਇਦਾ ਵਾ।
ਥੋੜ੍ਹਾ ਫਾਇਦਾ ਹੋਊਗਾ ਉਹਦੇ ਨਾਲ।
ਘਰ ਜਾਓ, ਮਹਿਕਮਾ ਲਿਖ ਕੇ ਸਾਡੇ
ਉਹਦਾ ਜ਼ਿਆਦਾ ਫਾਇਦਾ ਨਹੀਂ, ਥੋੜ੍ਹਾ ਤੇ ਹੋਊਗਾ ਨਾ।
ਉਹਨਾਂ ਦੇ ਘਰ ਪੜੋ ਵੀ SMS ਚਲਾਉਣੇ ਤਾਂ ਚੱਲਣ ਨਹੀਂ ਦੇਣੀ।
ਭਾਈ, ਨੋਟਿਸ ਅੱਜ ਤੋਂ ਉਹਨਾਂ ਨੂੰ ਦੇਣੇ ਸ਼ੁਰੂ ਕਰ ਦੇਣੇ ਆ। ਬਸ ਉਹ
ਜਿਹੜੀ ਕੰਬਾਈਨ ਚੱਲਦੀ ਲੱਗ ਗਈ, ਉਹਨੂੰ ਨੋਟਿਸ ਦੇਣਾ ਪਹਿਲਾਂ।
ਸਾਡੇ ਪਿੰਡ ਦੁਨੀਆ ਹੀ।
ਨੋਟਿਸ ਦੇਣਾ, ਬਾਅਦ ਫਿਰ ਚਲਾਨ ਹੋਣੇ ਆ।
ਅਸੀਂ ਤਾਂ ਮਜਬੂਰੀ ਨੂੰ ਫਸਦੇ ਆ।
ਜੀ, ਗੱਠਾਂ ਵਾਲੇ ਖੁੱਲ੍ਹੇ ਆਣ ਕੇ ਵੱਢਣ, ਪਰਾਲੀ ਨੂੰ ਅਸੀਂ ਅੱਗ ਕਿਉਂ ਲਾਈਏ?
ਹਾਂਜੀ, ਕੋਈ ਨਹੀਂ, ਤੁਸੀਂ ਨੰਬਰ ਲੈ ਲਓ ਸਾਡਾ।
ਲੋਕ ਕਹਿੰਦੇ ਆ ਕਿ ਅਸੀਂ ਗੱਠਾਂ
ਸਾਡੇ ਹਜੇ ਆਪਣਾ ਮੇਰੇ ਖਿਆਲ ਵੱਢਿਆ ਨਹੀਂ ਹੈ। ਜਦੋਂ ਤੁਸੀਂ ਸਾਨੂੰ, ਸਾਡੇ ਨੰਬਰ ਤੁਹਾਡੇ ਕੋਲ ਸਾਰਿਆਂ ਕੋਲ ਹੈਗੇ ਆ, ਜਦੋਂ ਕਹੋਗੇ ਤੁਹਾਡੇ ਵੱਲ ਇੱਥੇ ਗੱਠਾਂ ਵਾਲਾ ਭੇਜ ਦਾਂਗੇ।
ਸਾਰੇ ਇੱਕ ਮੁਸ਼ਕਲ ਇਹ ਆਉਂਦੀ ਆ ਕਿ ਬਿੱਲ ਵਾਲੇ ਪੈਸੇ ਕਿੰਨੇ ਲੈਣਗੇ? ਹਾਂਜੀ। ਮਾਇਆ ਕਿੰਨੀ ਲੈਣਗੇ? ਪੈਸੇ ਮੰਗਦੇ ਆ ਪਰਚੀ 1500 ਰੁਪਏ ਕਿੱਲਾ।
ਕੁਛ ਬੇਲਰ ਵਾਲੇ ਹੈਗੇ ਆ, ਕੁਛ 500-700, 1000 ਰੁਪਇਆ ਲੈਂਦੇ ਆ, ਕੁਛ ਕਰਦੇ ਫ੍ਰੀ। ਅਸੀਂ ਤੁਹਾਨੂੰ ਸਾਰਿਆਂ ਦੇ ਨੰਬਰ ਸ਼ੇਅਰ ਕਰ ਦਾਂਗੇ, ਤੁਹਾਨੂੰ ਗਰੁੱਪ 'ਚ ਵੀ ਦੇ ਦਾਂਗੇ ਤੇ ਤੁਸੀਂ ਉਹਨਾਂ ਨਾਲ ਮੇਰੀ ਗੱਡੀ 'ਚ ਪਿਆ।
ਵੱਢਿਆ ਜਾਂਦਾ, ਇੰਨਾ ਗੱਠਾ ਨਹੀਂ ਇਹਨੂੰ ਇੰਨਾ ਮਗਰ ਲੱਗੇ।
ਰਵੀ। ਜਿਹੜਾ ਕੰਮ ਮਸ਼ੀਨਾਂ
SMS ਦੀ ਗੱਲ ਕਰੋ।